ਲਓ ਜੀ, ਸਤਿ ਸ੍ਰੀ ਅਕਾਲ ਵੀ ਮਿੱਤਰੋ, ਹੋਰ ਕੀ ਹਾਲ ਚਾਲ ਆ? ਠੀਕ ਠਾਕ ਵੀ ਸਾਰਿਆਂ ਦੇ? ਕਬੂਤਰਬਾਜ਼ ਠੀਕ ਠਾਕ ਬਈ ਸਾਰੇ ਭਰਾ, ਘਰ ਪਰਿਵਾਰ ਠੀਕ ਆ ਵੀ ਸਾਰਿਆਂ ਦੇ? ਅੱਜ ਬਈ ਮੌਸਮ ਤੁਹਾਨੂੰ ਪਤਾ ਹੀ ਆ, ਤਿੰਨ ਚਾਰ ਦਿਨ ਹੋ ਗਏ ਮੌਸਮ ਤਕਰੀਬਨ ਖਰਾਬ ਚੱਲਦਾ ਏ, ਬੱਦਲਵਾਈ ਜੀ ਹੋਈ ਜਾਂਦੀ ਆ। ਬਾਕੀ ਬਾਈ ਅੱਜ ਤਾਂ ਸਵੇਰ ਦਾ ਮੀਂਹ ਲੱਗ ਰਿਹਾ ਏ, ਠੀਕ ਹੈ ਜੀ, ਸਵੇਰ ਦਾ ਮੀਂਹ ਪੈਣ ਲੱਗਿਆ ਵਾ ਅੱਜ। ਆ ਹੁਣ ਥੋੜ੍ਹਾ ਜਿਹਾ ਮੌਸਮ ਮਾੜਾ ਜਿਹਾ ਧੁੱਪ ਜੀ ਨਿਕਲਣੇ ਦੀ ਹੋ ਰਹੀ ਆ ਸੰਭਾਵਨਾ ਜੀ, ਹੈ ਨਾ ਜੀ। ਬਾਕੀ ਮੀਂਹ ਨੇ ਬਾਈ ਬਹੁਤ ਬੁਰਾ ਹਾਲ ਕਰਿਆ ਵਾ। ਆਪਾਂ ਨੇ ਅੱਜ ਦਾਣੇ ਦੂਣੇ ਅੰਦਰੇ ਪਾਤੇ ਤੇ ਜਾਨਵਰਾਂ ਨੂੰ। ਹੁਣ ਮੈਂ ਕਿਹਾ ਚਲੋ ਆਏ ਆ ਖੋਲ ਦਈਏ ਖੁੱਡਾ ਆਪਣਾ, ਹੈ ਨਾ ਬਾਈ। ਆਹ ਜਾਲੀ ਜੀ ਦਾ ਬੜਾ ਫਾਇਦਾ ਏ, ਇੱਕ ਤਾਂ ਮੀਂਹ ਨਹੀਂ ਅੰਦਰ ਜਾਂਦਾ ਹੈਗਾ ਇਹਦੇ ਨਾਲ, ਹੈ ਨਾ, ਕਾਫੀ ਚਲੋ ਫਾਇਦਾ ਰਹਿੰਦਾ ਇਹਦਾ। ਆਖੋ ਹੁਣ ਧੁੱਪ ਨਿਕਲ ਗਈ ਵਧੀਆ, ਹੁਣ ਆਪਾਂ ਧੁੱਪ ਵੀ ਲਵਾ ਦੇਣੀ ਚਲੋ, ਹੈ ਨਾ। ਲਓ ਜੀ, ਆਪਾਂ ਆਏ ਆ, ਚਲੋ ਧੁੱਪ ਨਿਕਲ ਗਈ ਵਧੀਆ। ਬੱਦਲਵਾਈ ਬਾਈ ਸਵੇਰ ਦੀ ਹੋਈ ਵੀ ਅੱਜ, ਤੁਹਾਨੂੰ ਪਤਾ ਹੀ ਆ ਮੌਸਮ ਖਰਾਬ ਜਿਹਾ ਏ, ਠੀਕ ਆ। ਬਾਕੀ ਮੈਂ ਖੁੱਡੇ ਖੱਡੇ ਖੋਲ ਦੇਵਾਂ ਬਾਈ, ਫਿਰ ਕਰਦਾ ਤੁਹਾਨੂੰ ਵੀਡੀਓ ਸਟਾਰਟ 'ਚ, ਹੈ ਨਾ, ਫਿਰ ਕਰਦੇ ਨਾਲੇ ਗੱਲਬਾਤ ਕਰਦੇ ਆਪਾਂ। ਲਓ ਜੀ, ਬਾਈ ਵੀ ਆ ਗਿਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਠੀਕ ਠਾਕ ਆ?
ਵਧੀਆ ਵਧੀਆ ਬਾਈ।
ਬਸ ਹੁਣ ਜਿੰਨਾ ਚਿਰ ਸਰ ਨਹੀਂ ਆਉਂਦੇ ਉਨਾ ਚਿਰ ਕਬੂਤਰ ਦੇਖੀ ਜਾਣੇ ਫੜ ਫੜ ਕੇ, ਹੈਂ।
ਨਹੀਂ, ਮੈਂ ਨਾ ਇਹਦੇ ਫਰ ਦੇਖਦਾ ਵੀ ਕਈ ਵਾਰ ਵਿੱਚ ਸੂਆ ਜਿਹਾ ਰਹਿ ਜਾਂਦੇ ਆ।
ਹੂੰ ਲੱਗ ਗਏ ਸਰ ਹੁਣ।
ਵਧੀਆ ਪਰ ਆਇਆ, ਦੇਖ ਲੈ। ਦੇਖ ਹੁਣ।
ਹਾਂ, ਆਹ ਦੇਖ ਲਾ ਸਾਰੇ ਬਈ ਐਨ ਸਾਰੇ ਇਹ ਕਬੂਤਰ ਜਿਹੜੇ ਪੱਟੇ ਵੇ ਆ ਹੁਣ
ਵਧੀਆ ਮੈਂ ਆਪਣਾ ਉਹਦਾ ਇਹ ਚਿੱਟੀਆਂ ਦਾ,
ਚਿੱਟੀਆਂ ਦਾ। ਇਹ ਇਹ ਕਿਹੜੀ ਕਬੂਤਰੀ ਦਾ ਆਪਣੀ ਦਾ ਇਹ?
ਇਹ ਉਹਦਾ ਹੈ ਮਤਲਬ ਸੋਨੀ ਦਾ ਕਬੂਤਰ ਆ, ਸੋਨੀ ਵਾਲੇ ਕਬੂਤਰਾਂ ਚੋਂ ਜਿਹੜਾ।
ਅੱਛਾ ਅੱਛਾ, ਠੀਕ ਆ ਠੀਕ ਆ।
ਹਾਂ, ਜਿਹੜਾ ਗੁੜੇ ਦਾ ਸੋਨੀ ਨਹੀਂ ਹੈਗਾ।
ਚਿੱਟੀਆਂ ਅੱਖਾਂ ਬਸ ਛੱਡੇ ਦੇ, ਘੁੱਟ ਨਾ ਹੋ ਜਾਵੇ ਸਾਲੇ, ਪਰ ਪਰ ਘੁੱਟ ਹੋ ਜਾਂਦੇ ਬਾਈ ਜ਼ਿਆਦਾ ਫੜਨੇ ਨਾਲ ਵੀ, ਤੁਹਾਨੂੰ ਪਤਾ ਹੀ ਆ, ਘੁੱਟ ਹੋਈ ਜਾਂਦੇ ਫਿਰ।
ਓਏ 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 ਓਏ,
ਹੋਏ ਪਏ ਸਾਲੇ ਗੋਲ ਐਨ। ਉਹ ਦੇਖੀ ਕਾਲਾ ਚੀਨਾ ਬਾਈ, ਕਾਲਾ ਚੀਨਾ ਦੇਖੀ। ਆਪਾਂ ਨੇ ਨਾ ਬਾਈ ਖੁੱਡੇ ਵਿੱਚ ਨਾ ਇੱਟਾਂ ਜੀਆਂ ਲਾਤੀਆਂ ਤੀਆਂ।
ਰੇਤਾ ਪਾਉਣਾ ਇਹ 'ਚ।
ਹੂੰ ਪਾਉਂਗੇ ਹੁਣ, ਹਨਾ। ਖੁੱਡੇ ਵਿੱਚ ਅਸੀਂ ਇੱਦਾਂ ਇੱਟਾਂ ਲਾ ਨੇ ਵੀ ਇਹਨਾਂ ਪਰ ਚੜ੍ਹ ਚੜ੍ਹ ਕੇ ਬੈਠੀ ਜਾਣਗੇ। ਵਿੱਚ ਆ ਫੱਟੇ ਜਿਹੇ ਲਾਤੇ ਤੇ ਸੌਖਾ ਜਿਹਾ ਨੇੜੇ ਜੇ, ਹਨਾ, ਤਰੀਕਾ ਇਹ, ਜਿੰਨਾ ਚਿਰ ਸਾਰਾ ਆਉਂਦੇ ਆ।
ਆਉਂਦੇ ਇਹਦੇ ਵੀ ਆਉਂਦੇ ਸਾਰੇ ਕਾਲੇ ਚੀਨੇ 'ਚ।
ਹੂੰ
ਉਹ ਨਿਕਲਿਆ ਸਾਰੇ।
ਹੂੰ ਠੀਕ ਆ। ਚਲੋ ਜਿੰਨਾ ਚਿਰ ਹਲੇ ਹੌਲੀ ਹੌਲੀ ਸਾਰਾ।
ਲਾ ਪਾ ਕੇ ਕਹਿੰਦੇ।
ਹਾਲੇ ਕਿੰਨੇ ਕੁ ਦਿਨ ਹੋ ਗਏ ਆਪਾਂ ਨੂੰ ਪੱਟਿਆਂ ਨੂੰ?
ਹੂੰ
ਹਾਲੇ ਤਾਂ ਮੇਰੇ ਖਿਆਲ ਮਾ ਹਫਤਾ ਦਸ ਦਿਨ ਹੋਏ ਹੈ ਨਾ।
ਹੂੰ ਇਹਨਾਂ ਨੂੰ ਨਾ ਦਵਾਈ ਇੱਕ ਤਾਂ ਮਤਲਬ ਦੇਣੀ ਆ ਕੋਈ ਉਹ ਘੋਲਣੀ
ਹੂੰ ਦਸ ਕੁ ਦਿਨ ਹੋ ਗਏ ਆਪਾਂ ਨੂੰ?
ਦਸ ਤੇ ਹਾਂ ਹੋ ਗਏ ਹੁਣ ਪੰਦਰਾਂ ਕੁ ਦਿਨ,
ਨਹੀਂ, ਇੰਨੇ ਨਹੀਂ ਹੋਏ, ਦਸ ਕੁ ਦਿਨ ਹੋਏ ਹਲੇ।
ਦਸ ਬਾਰਾਂ ਦਿਨ ਹੋ ਗਏ।
ਹਾਂ, ਘੱਟੇ ਹੋਏ ਹਲੇ, ਦਸ ਅੱਠ ਦਸ ਦਿਨ ਹੋਏ ਮੇਰੇ ਹਿਸਾਬ ਨਾਲ ਤਾਂ।
ਹੂੰ ਇੰਨੇ ਨੇ ਤਾਂ ਸਾਰਾ ਅੱਗੇ ਇੰਚ ਇੰਚ ਦੋ ਦੋ ਇੰਚ।
ਉਹ ਲਾਲ ਜਿਹਾ ਉਹਦਾ ਵਾਲਾ ਜ਼ਿਆਦਾ ਆ ਗਿਆ ਹਨਾ, ਸ਼ਾਖਾ ਜਿਹਾ।
ਹੂੰ ਜਿਹੜਾ ਤਾਂ ਕਬੂਤਰ ਕਫਾ ਬੜੀਆਂ ਹੁੰਦੀਆਂ, ਪਿੱਛੇ ਉੜਿਆ ਹੁੰਦਾ ਉਹ ਬਸ ਜਲਦੀ ਸਾਰਾ ਜਾਂਦਾ।
ਹੂੰ ਹੂੰ
ਜਿਹੜਾ ਨਵਾਂ ਪੱਟਣਾ ਏ ਉਹ ਵਿਚਾਰੇ ਨੇ ਹੌਲੀ ਹੌਲੀ ਆਉਣਾ।
ਹੂੰ ਸਹੀ ਗੱਲ ਆ, ਸਹੀ ਗੱਲ ਆ।
ਹਾਂ ਉਹਦੇ
ਬਾਕੀ ਆ ਰਹੇ ਬਾਈ ਬਚੇ ਹਲੇ ਸਰ। ਠੀਕ ਆ ਜੀ। ਅੱਜ ਮੌਸਮ ਨੇ ਬੜਾ ਕੰਮ ਖਰਾਬ ਕਰਿਆ ਵਾ, ਤਿੰਨ ਚਾਰ ਦਿਨ ਹੋ ਗਏ ਸਾਲੇ ਮੌਸਮ ਹੀ ਖਰਾਬ ਹੋਈ ਜਾਂਦਾ ਹੈ।
ਹੂੰ
ਬੱਦਲਵਾਈ ਜੀ ਹੋਈ ਪਈ ਆ, ਬੱਦਲਵਾਈ ਨੇ ਸਾਰਾ ਕੰਮ ਖਰਾਬ ਕਰਿਆ ਵਾ। ਲੈ ਆ ਫੇਰ ਦੇਖੋ, ਫੇਰ ਬੱਦਲ ਹੋ ਗਿਆ ਹੈਂ, ਆ ਬੱਦਲ ਫੇਰ ਹੋ ਗਿਆ। ਕੱਲ੍ਹ ਸਾਡਾ ਕਬੂਤਰ ਉੜ ਗਿਆ ਇੱਕ।
ਚੱਲ ਉਹ ਕਿਹੜਾ ਆਪਣਾ ਤਾਂ
ਕੋਈ ਚੱਕਰ ਨਹੀਂ। ਜਿਹੜਾ ਕਬੂਤਰ ਆਪਾਂ ਨੇ ਬਾਈ ਫੜਿਆ ਨਹੀਂ ਤਾਂ ਹੈਗਾ, ਤੁਹਾਨੂੰ ਦਿਖਾ ਦੇ ਤੇ ਆਪਾਂ ਖੁੱਡੇ 'ਚ। ਕੱਲ੍ਹ ਉਹ ਸਾਲਾ ਬਾਈ ਉਹ ਨਾ ਕੱਪੜਾ ਜਿਹਾ ਲਾਉਣ ਲੱਗਿਆ ਤਾ ਵੀ ਚੱਲ ਹਵਾ ਪੈਂਦੀ ਆ ਬਾਛੜ ਬੂਛੜ ਤੇ, ਵੀ ਬਾਛੜ ਨਾ ਪਵੇ। ਭਾਂ ਜੋ ਗੋਲੀ ਵਾਂਗ ਨਿਕਲਿਆ ਉਹ ਇੱਕ,
ਜਿਹਦਾ ਜਿਹਦਾ ਦਾਣਾ ਪਾਣੀ ਹੈਗਾ ਕਿਸਮਤ ਦੇ
ਉਹ ਦਸ ਦਸ ਪੰਦਰਾਂ ਦਿਨ ਦਾਣੇ ਖਾ ਗਿਆ ਸਾਡੇ ਕੋਲ, ਬਸ ਫਰਾਰ ਹੋ ਗਿਆ।
ਹੂੰ
ਬਾ ਇੱਕੇ ਲਖਤ ਗੋਲੀ ਵਾਂਗ ਨਿਕਲਿਆ ਉਹ, ਜਿਹੜਾ ਗੋਲੀ ਨਿਕਲਦੀ ਹੁੰਦੀ ਨਾ, ਐਂ ਨਿਕਲਾ, ਐਂ ਉੜਦੀ ਸਾਰੇ ਐਂ ਨਿਕਲ ਕੇ ਇਹ ਉਹ ਸਾਹਮਣੇ ਉੱਥੇ ਉੜਨ ਲੱਗ ਗਿਆ ਉਹ। ਉੱਥੇ ਬਾਈ ਪੁੜ ਪੰਦਰਾਂ ਕੁ ਮਿੰਟ ਉੜਿਆ ਉਹ, ਦਸ ਕੁ ਮਿੰਟ, ਦਸ ਪੰਦਰਾਂ ਕੁ ਮਿੰਟ ਉੜ ਕੇ ਐਂ ਜੂੰ ਫੜੀ ਉਹਨੇ ਰੇਂਜ, ਆ ਝੱਲੀਆਂ ਆ ਗਿਆ, ਝੱਲੀਆਂ ਦਾ ਘੇਰਾ ਵੀ ਨਹੀਂ ਦਿੱਤਾ, ਸਿੱਧਾ ਹੀ ਮੂੰਹ ਉੱਪਰ ਰੋਪੜ ਕੇ ਇਹਨੂੰ ਕਰ ਲਿਆ। ਬਸ ਫਿਰ ਇੱਧਰ ਨੂੰ ਇਹ ਨਿਕਲ ਗਿਆ। ਮੈਂ ਕਿਹਾ ਚਲੋ ਜਾਣ ਦੋ, ਇਹਦੀ ਕਿਸਮਤ 'ਚ ਦਾਣਾ ਪਾਣੀ ਇੰਨਾ ਕੁ ਤਾਂ ਲਿਖਿਆ ਵਾ ਆਪਣੇ ਕੋਲ।
ਚਲੋ ਬਾਈ ਸਹੀ ਹੋ ਗਏ। ਲੈ ਉਹ ਤਾਂ ਸਹੀ ਹੋ ਗਿਆ ਨਾ।
ਬਾਈ ਪੱਟਣੇ ਪੁੱਟਣੇ ਕਰਕੇ ਮਾੜਾ ਮੋਟਾ ਹੋ ਜਾਂਦੇ ਆ, ਹੋਰ ਤਾਂ ਕਿਆ ਉੱਥੇ ਆਉਣ ਲੱਗੇ ਬਾ ਫਾਂਗਾ ਆ ਜਾਣੇ ਜਾਂ ਸਾਰਾ ਆ ਕੇ ਬਾ ਹੋ ਜਾਣਾ ਸੈੱਟ ਜਾਣੇ ਐਨ ਓਕੇ।
ਉਹ ਇੱਕ ਰਹਿ ਗਿਆ ਤਾਂ ਸਫਰ ਰਹਿ ਗਿਆ ਤਾਂ।
ਬਾਕੀ ਮੌਸਮ ਨੇ ਥੋੜ੍ਹਾ ਜਿਹਾ ਹਲੇ ਕੰਮ ਖਰਾਬ ਕਰਿਆ ਵਾ ਹਨਾ।
ਹੂੰ
ਆਹ ਪਤਾ ਨਹੀਂ ਕਿਹਦੇ ਉੱਡਦੇ ਆ ਦੋ ਅੱਜ, ਇਹ ਕਿਹਨੇ ਕੱਢਤੇ ਮੀਂਹ 'ਚ? ਮੀਂਹ 'ਚ ਵੀ ਨਹੀਂ ਟਿਕਦੇ ਬੰਦੇ ਹੈਂ। ਪਤਾ ਨਹੀਂ ਕਿਹਨੇ ਕੱਢੇ ਹੋਣੇ ਆ, ਇਹ ਦੋ ਕੱਢੇ ਵੇ ਆ
ਜਿਹਦੇ ਜ਼ਿਆਦਾ ਖਾਜ ਹੁੰਦੀ ਉਹ ਕੱਢੀ ਜਾਂਦਾ, ਜਿਹਨੇ ਬੈਰੀ ਜਿਹਨੇ ਬੈਰੀ ਨੂੰ ਖਿਲਾਉਣੇ ਚਾਹੀਦੇ।
ਹੈਂ। ਨਾਲੇ ਮੀਂਹ 'ਚ ਕਿਆ ਫਾਇਦਾ ਯਾਰ, ਬੱਦਲ ਦਾ ਇੰਨਾ ਹੋਇਆ ਭੈਣ ਚੋਦ ਆ। ਹੁਣ ਦੇਖੋ, ਹੁਣ ਮੌਸਮ ਥੋੜ੍ਹਾ ਸੈੱਟ ਜਿਹਾ ਹੋਇਆ, ਪੰਦਰਾਂ ਵੀਹ ਕੁ ਮਿੰਟ ਬਾਅਦ ਜਦੇ ਫੇਰ ਕਿਣੀਆਂ ਜਿਹੀਆਂ ਪੈਣ ਲੱਗ ਜਾਂਦੀਆਂ। ਲੈ ਚਿੱਕੜੇ ਚਿੱਕੜ ਕਰਿਆ ਵਾ ਸਾਰਾ, ਗਿੱਲਾ ਹੀ ਗਿੱਲਾ ਹੋਇਆ ਪਿਆ ਦੇਖੋ ਸਾਰਾ।
ਬਾਈ ਨੇ ਫੋਨ ਕਰਿਆ ਤਾਂ ਉਹਨੇ ਕਹਿੰਦਾ ਜਿਹੜੀ ਦਸਾਰ ਨੇ ਬਾਜੀ ਉੜੀ ਦੀ ਬਾਈ, ਚੌਵੀ ਪੱਚੀ ਕਬੂਤਰ ਉੜਦੇ ਉੱਥੇ ਸਾਰੇ, ਨੌ ਕਬੂਤਰ ਰਹਿ ਗਏ ਉੱਥੇ।
ਅੱਛਾ, ਆਹ ਵੀ ਛੱਡਦੇ ਨੀ ਨਾ ਲੋਕ ਅਗਲੇ।
ਹਲੇ ਹਲੇ ਕਿੱਥੇ ਛੱਡਦੇ ਯਾਰ, ਪੱਟੇ ਪੁੱਟੇ ਵੇ ਹੈਗੇ ਆ, ਤਾਂ ਕਰਕੇ ਕੋਈ ਨਹੀਂ ਛੱਡਦਾ ਹਲੇ ਕਿ ਨਹੀਂ। ਦਸਾਰ ਨੇ ਆ ਕਰਾਲੀ ਕੋਲ, ਸ਼ਾਇਦ ਕਰਾਲੀ ਕੋਲ ਦੱਸਦੇ ਤੇ ਪਤਾ ਨਹੀਂ ਕਿੱਥੇ ਹੈ।
ਉਹ ਇੰਨਾ ਯਾਰ ਕਾਹਲੀ ਨਹੀਂ ਕਰਨੀ ਚਾਹੀਦੀ, ਪਤਾ ਕਿਆ ਹੈ,
ਹੂੰ ਪੱਚੀ ਉੜੇ ਤੇ ਉੱਥੇ, ਪੱਚੀ ਉੜੇ, ਨੌ ਰਹਿ ਗਏ,
ਨੌ ਚ ਵੰਡ ਹੋ ਗਏ ਹੁਣ।
ਨੌ 'ਚ ਵੰਡ ਹੋ ਗਈ ਦੀ ਬਾਜੀ। ਵਾਹ ਮਾਰਚ ਵਿੱਚ ਆ ਹੋ ਜਾਣੀ ਆ ਫਿਰ, ਮਾਰਚ ਦੇ ਲਾਸਟ ਪੰਦਰਾਂ ਮਾਰਚ ਤੇ ਬਾਅਦ ਚਲੋ ਮਾੜੇ ਮੋੜੇ ਬੱਚੇ ਬੁੱਚੇ ਚੈੱਕ ਹੋਈ ਜਾਣੇ ਆ, ਛੱਡ ਹੋਈ ਜਾਣੇ ਆ, ਛੱਡੀ ਜਾਣੇ ਲੋਕਾਂ ਨੇ ਹਨਾ। ਫਿਰ ਅਪ੍ਰੈਲ 'ਚ ਤਾਂ ਚਲੋ ਹੋਣੇ ਲੱਗ ਜਾਂਦੀਆਂ ਬਾਜ਼ੀਆਂ ਤਕਰੀਬਨ, ਅਪ੍ਰੈਲ ਮਈ 'ਚ ਤਾਂ ਫਿਰ ਪੂਰਾ ਦੜਾਕਾ ਹੀ।
ਬਾਜ਼ੀਆਂ ਦਾ ਪੈਰ ਵਾਲੀਆਂ ਦਾ ਹੀ ਸਵਾਦ ਆ, ਕੁਛ ਵੀ ਕਹਿ ਲਾ,
ਹਾਂ ਅਪ੍ਰੈਲ ਮਈ ਦੀਆਂ ਹੀ।
ਜਿਹੜਾ ਉਹ ਸਵਾਦ ਆ ਨਾ, ਉਹ ਆਹ ਬਾਜ਼ੀਆਂ ਦਾ ਨਹੀਂ ਹੈਗਾ।
ਹੂੰ ਸਹੀ ਗੱਲ ਆ। ਚਲੋ ਚੱਲੀ ਜਾਂਦਾ ਬਾਈ ਹਲੇ ਵੀ ਮਾੜਾ ਮੋਟਾ ਕਾਰੋਬਾਰ ਜੋ ਵੀ ਹੈ ਜਿੱਦਾਂ ਆ। ਉੱਚੀ ਜਾਂਦੇ ਬੱਚੇ ਆ ਦੇਖੋ, ਬੱਦਲ 'ਚ ਦੱਸ ਕਿਆ ਪਤਾ ਲੱਗਣਾ ਨਾ, ਉਹ ਦੇਖੋ ਉੱਚੀ ਚਲੇ ਗਏ।
ਹੈਂ
ਕਿਹਦੇ ਆ ਇਹ? ਐਂ ਚੋ ਇੱਦਾਂ ਹੀ ਭੱਜਦੇ ਫਿਰ ਇਹ ਬੱਦਲਾਂ 'ਚ।
ਬਸ ਫਿਰ ਹੁਣ ਹੁਣ ਕਹੀ ਜਾਣਾ, ਉਹ ਰਿਕਾਰਡਿੰਗ ਪਾਇਓ ਮੇਰੀ ਉੱਤੇ ਲਾਏ, ਤੇਰੇ ਕੋਲ ਤਾਂ ਨਹੀਂ ਆ ਗਿਆ ਫਲਾਣਿਆ।
ਹਾਂ ਫਿਰ ਜਾਣਾ ਹੀ ਆ ਯਾਰ ਜੋ ਬੱਦਲਾਂ ਵਿੱਚੋਂ, ਫਿਰ ਤੈਨੂੰ ਪਤਾ ਹੀ ਆ ਉੱਚਾ।
ਉਹ ਯਾਰ ਕੋਈ ਨਹੀਂ ਫੜਦਾ ਕਿਸੇ ਦਾ, ਲੋਕ ਪਤਾ ਕਿਆ ਆਪੇ ਖੋਹ ਲੈਂਦੇ ਆ, ਫਿਰ ਕਹੀ ਜਾਂਦਾ ਉਹਦੇ ਕੋਲ ਲੱਗਦਾ, ਝੂਠੀ ਕੋਈ ਕਹਿ ਦਿੰਦਾ ਦੂਆ ਬੰਦਾ ਵੀ ਚੱਲ ਉਹਦੇ ਕੋਲ ਬਹਿ ਗਿਆ, ਉਹਦੀ ਗੱਲ ਸੁਣ ਕੇ ਗਾਹਾਂ ਗਾਹਾਂ ਬੰਦੇ ਨੂੰ
ਹੂੰ ਹੋਰ ਉਡਾਉਣੇ ਨਹੀਂ ਚਾਹੀਦੇ ਹੈਗੇ। ਕਿਤੇ ਚਾਚੇ ਨੇ ਤਾਂ ਨਹੀਂ ਕੱਢਤੇ? ਚਾਚਾ ਮੈਨੂੰ ਕਾਹਲਾ ਲੱਗਦਾ, ਕਿਤੇ ਛਤਰੀ ਤੇ ਲਾਉਂਦਾ ਲਾਉਂਦਾ ਕਢਾ ਲਵੇ।
ਹੈਂ।
ਚਾਚੇ ਨੇ ਤਾਂ ਨਹੀਂ ਡਾਤੇ ਇਹ?
ਚੱਲ ਐਂ ਤਾਂ ਹੁਣ ਅਗਲੀ ਚੀਜ਼ ਆ, ਆਪਾਂ ਬਈ ਇਹ ਗੱਲ ਨਹੀਂ ਕਹਿ ਸਕਦੇ ਆਪਾਂ।
ਨਹੀਂ ਊਂ ਗੱਲ ਕਰਦੇ ਵੀ ਬੱਦਲ ਹੋਇਆ ਵਾ ਨਾ, ਊਂ ਕਿਤੇ ਸਾਲੇ ਲੰਘ ਲੁੰਘ ਜਾਣੇ ਫਿਰ, ਹੋਰ ਤਾਂ ਕੋਈ ਚੱਕਰ ਨਹੀਂ।
ਤਾਂ ਬੱਦਲ ਕਰਕੇ ਥੋੜ੍ਹਾ ਜਿਹਾ ਬੱਦਲ।
ਉਡਾਉਣੇ ਤਾਂ ਹੁਣ ਅਗਲਾ ਟਾਈਮ ਉਡਾਉਣੇ ਦਾ ਹੀ ਆ, ਮੈਨੂੰ ਲੱਗਦਾ ਵੀ ਚਾਚੇ ਦੇ ਘਰ ਦੇ ਗੇਰੇ ਪਰ ਗੇਰਾ ਮਾਰਦੇ ਇਹ।
ਹੂੰ
ਚੱਲ ਕੋਈ ਨਹੀਂ, ਜਾ ਕੇ ਆਉਂਦੇ ਉਹਦੇ ਕੋਲ, ਕਹਿ ਕੇ ਆਉਂਦੇ ਉਹਨੂੰ ਵੀ ਨਾ ਕੱਢੀ ਜਾ।
ਉਹ ਕਹਿੰਦਾ ਹੁਣ ਨਾ ਡਾਉਣੇ ਬੰਦ ਕਰ ਦੇ, ਜੇ ਤਾਂ ਡਾਉਣੇ ਗਰਮੀ 'ਚ ਫਿਰ ਤਾਂ ਬੰਦ ਕਰ ਦੇ, ਜੇ ਬੈਰੀ ਬੁਰੀ ਨੂੰ ਰਜਾਉਣਾ ਭਾਈ ਫਿਰ ਤਾਂ ਲਾਈ ਜਾ।
ਹੂੰ ਨਹੀਂ ਨਹੀਂ ਕੋਈ ਫਾਇਦਾ ਨਹੀਂ ਹੈਗਾ। ਆ ਦੇਖ ਤਾਂ ਕਿੰਨੇ ਉੱਚੀ ਲੱਗੇ ਵੇ ਆ ਬੱਦਲਾਂ 'ਚ, ਜੇ ਬਦਲੀ ਜਿਹੀ ਹੋ ਗਈ ਇਹਨਾਂ ਲੰਘ ਜਾਣਾ ਸਾਲਿਆਂ ਨੇ ਕਿਧਰ, ਇਹਨੂੰ ਪਤਾ ਹੀ ਨਹੀਂ ਲੱਗਣਾ ਘਰ ਦਾ ਕਿੱਧਰ ਆ।
ਸ਼ਾਖੇ ਦੇ ਡਾਏ ਵੇ ਆ, ਸ਼ਾਖੇ ਦੇ ਡਾਏ ਵੇ ਆ।
ਅੱਛਾ ਠੀਕ ਆ, ਕਹਿ ਕੇ ਆਉਂਦੇ ਉਹਨੂੰ ਚਾਚੇ ਨੂੰ ਵੀ ਡਾ ਨਾ ਇਹਨਾਂ ਨੂੰ। ਚਲੋ ਬਾਕੀ ਬਾਈ ਹਲੇ ਵੀਡੀਓ ਵੀ ਤੁਹਾਨੂੰ ਪਤਾ ਹੈ ਬਹੁਤ ਬਣਾ ਨਹੀਂ ਹੁੰਦੀ ਹਲੇ, ਆਏ ਆ ਵੀ ਚਲੋ ਕਬੂਤਰ ਸਾਰ ਆ ਜਾਵੇ, ਸਰ ਸੁਰ ਆਉਣੇ ਕਰਕੇ ਕੱਢਦੇ ਹੁਣ ਕੱਢਾਂਗੇ ਫਿਰ ਜਾਂ ਸਰ ਸੁਰ ਆਉਣਗੇ।
ਚੱਲ ਤੇਰੇ ਸਿਰ ਪਰ ਛਾਲਾਂ ਮਾਰ।
ਇੱਕ ਮੌਸਮ ਨੇ ਵੀ ਕੰਮ ਖਰਾਬ ਕਰਿਆ ਵਾ, ਵਜੇ ਨੂੰ ਕੱਢਣ ਲੱਗੇ ਤੇ ਇੱਕ ਨੂੰ ਇਹਨੂੰ ਫੇਰ ਮੌਸਮ ਖਰਾਬ ਹੋਣ ਲੱਗ ਗਿਆ। ਚਲੋ ਕੋਈ ਨਹੀਂ, ਮਿਲਦੇ ਆ ਬਾਈ ਫਿਰ ਹਨਾ ਹੂੰ ਵੀਡੀਓ ਵਿੱਚ। ਹੁਣ ਥੋੜ੍ਹਾ ਜਿਹਾ ਚਲੋ ਮੌਸਮ ਸਹੀ ਜਿਹਾ ਹੋ ਜਾਵੇ, ਫਿਰ ਦੇਖਦੇ ਆ, ਛੱਡੇ ਕਰੂੰਗੇ ਫਿਰ ਬਾਜ਼ੀਆਂ। ਹਲੇ ਮੌਸਮ ਹੀ ਨਹੀਂ ਖੁੱਲ੍ਹਦਾ ਹੈਗਾ।